ਸਤਿ ਸ਼੍ਰੀ ਅਕਾਲ, ਮੈਂ ਸਰਬਜੀਤ ਕੌਰ, Punjabi Kitchen zero ਪੰਜ ਸੌ ਵਾਲੇ। ਸੋ ਅੱਜ ਮੈਂ ਛੱਲੀਆਂ ਭੁੰਨਣ ਦਾ ਨਵਾਂ ਤਰੀਕਾ ਦੱਸਣ ਲੱਗੀ ਹਾਂ ਤੁਹਾਨੂੰ। ਸੋ ਆਜੋ ਆਪਾਂ ਫਿਰ ਭੁੰਨੀਏ ਇਹਨੂੰ। ਆਪਾਂ ਪਹਿਲਾਂ ਇਹਨਾਂ ਛੱਲੀਆਂ, ਦੋ ਛੱਲੀਆਂ ਲਈਆਂ ਹੋਈਆਂ, ਆਪਾਂ ਇਹਨਾਂ ਨੂੰ ਟੁਕੜਿਆਂ ਵਿੱਚ ਕੱਟ ਲਵਾਂਗੇ। ਸੋ ਆਪਾਂ ਇਦਾਂ ਇਹਦੇ ਵਿੱਚੋਂ ਕੱਟ ਲਵਾਂਗੇ। ਆਪਾਂ ਇਹਦੇ ਇੱਕ ਛੱਲੀ ਦੇ ਤਿੰਨ ਟੋਟੇ ਕਰ ਲਵਾਂਗੇ। ਹੁਣ ਆਪਾਂ ਵੇਖੋ ਛੱਲੀਆਂ ਦੇ ਟੋਟੇ ਕਰ ਲਏ ਹੋਏ ਨੇ। ਹੁਣ ਆਪਾਂ ਇਹਨੂੰ ਭੁੰਨਾਂਗੇ। ਆਜੋ ਫਿਰ ਦੇਖੀਏ ਕਿੱਦਾਂ ਭੁੰਨੀਦਾ। ਆਪਾਂ ਕੂਕਰ ਲਿਆ ਹੋਇਆ, ਕੂਕਰ ਨੂੰ ਆਪਾਂ ਗੈਸ ਤੇ ਰੱਖਿਆ ਹੋਇਆ। ਸੋ ਆਪਾਂ ਇਹਦੇ ਵਿੱਚ ਲਾਵਾਂਗੇ ਥੋੜਾ ਜਿਹਾ ਘਿਓ ਦੇਸੀ। ਕੋਈ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ, ਸਿਰਫ ਆਪਾਂ ਘਿਓ ਹੀ ਲਾਉਣਾ ਥੋੜਾ ਜਿਹਾ। ਹੁਣ ਆਪਾਂ ਘਿਓ ਲਾਤਾ ਹੋਇਆ। ਹੁਣ ਆਪਾਂ ਇਹ ਛੱਲੀਆਂ ਜਿਹੜੀਆਂ ਆਪਾਂ ਇਹਦੇ ਵਿੱਚ ਰੱਖ ਦਾਂਗੇ। ਹੁਣ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਕੀ ਕਰਨਾ। ਹੁਣ ਆਪਾਂ ਇਹ ਇੱਕ ਬਾਉਲ ਦੇ ਵਿੱਚ ਪਾਣੀ ਲਿਆ ਹੋਇਆ। ਹੁਣ ਆਪਾਂ ਦੇਖੋ ਇਸ ਤਰ੍ਹਾਂ ਮੋਟਾ ਕੱਪੜਾ ਲੈ ਲਵਾਂਗੇ। ਆਹ ਵੇਖੋ, ਮੋਟਾ ਕੱਪੜਾ ਲਿਆ ਹੋਇਆ ਮੈਂ, ਤੇ ਇਹ ਮੋਟੇ ਕੱਪੜੇ ਨੂੰ ਆਪਾਂ ਪਾਣੀ ਦੇ ਵਿੱਚ ਡਿਪ ਕਰਾਂਗੇ। ਇਹਨੂੰ ਆਪਾਂ ਭਿਉਂ ਲੈਣਾ ਸਾਰੇ ਨੂੰ। ਭਿਉਂ ਕੇ ਆਪਾਂ ਇਹਨੂੰ ਨਿਚੋੜ ਦੇਣਾ, ਪਾਣੀ ਨਹੀਂ ਵਿੱਚ ਰਹਿਣਾ ਚਾਹੀਦਾ ਇਹਦੇ ਵਿੱਚ। ਆਪਾਂ ਇਹਨੂੰ ਸਾਰੇ ਨੂੰ ਨਿਚੋੜ ਦੇਵਾਂਗੇ, ਪਾਣੀ ਇਹਦਾ ਸਾਰਾ ਕੱਢ ਦੇਵਾਂਗੇ। ਸੋ ਇਹਦਾ ਪਾਣੀ ਨਿਕਲ ਚੁੱਕਿਆ ਹੈਗਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੌਰਾ ਕਰ ਲਵਾਂਗੇ। ਹੁਣ ਆਪਾਂ ਇਹਨੂੰ ਦੇਖੋ ਵਿੱਚ ਰੱਖਾਂਗੇ। ਜਿਹੜੀਆਂ ਆਪਾਂ ਵਿੱਚ ਛੱਲੀਆਂ ਰੱਖੀਆਂ ਹੋਈਆਂ, ਆਪਾਂ ਉਹਦੇ ਉੱਤੇ ਇਹ ਕੱਪੜਾ ਲਾ ਦੇਵਾਂਗੇ ਗਿੱਲਾ। ਦੇਖੋ ਸਾਰੇ ਆਪਾਂ ਕਵਰ ਕਰਤੀ ਛੱਲੀਆਂ। ਹੁਣ ਆਪਾਂ ਕੁੱਕਰ ਨੂੰ ਬੰਦ ਕਰ ਦਵਾਂਗੇ। ਹੁਣ ਆਪਾਂ ਗੈਸ ਨੂੰ ਕਰਾਂਗੇ ਔਨ। ਸੋ ਆਪਣਾ ਗੈਸ ਔਨ ਹੋ ਚੁੱਕਿਆ। ਸੋ ਆਪਾਂ ਹੁਣ ਇਹਨੂੰ ਇਹ ਧਿਆਨ ਰੱਖਣਾ ਗੈਸ ਦਾ ਵੀ ਆਪਾਂ ਜਿੰਨਾ ਚਿਰ ਇਹਦੇ ਵਿੱਚ ਹਵਾ ਨਹੀਂ ਭਰਦੀ, ਉਨਾ ਚਿਰ ਆਪਾਂ ਗੈਸ ਨੂੰ ਫੁੱਲ ਫਲੇਮ ਤੇ ਹੀ ਰੱਖਣਾ ਹੈ। ਜਦੋਂ ਇਹ 'ਚ ਹਵਾ ਭਰ ਜਾਏਗੀ, ਫਿਰ ਆਪਾਂ ਇਹਨੂੰ ਸਿਮ ਤੇ ਕਰ ਦੇਣਾ ਹੈ, ਕਿਉਂਕਿ ਫਿਰ ਇਹਦਾ ਖਾਸ ਧਿਆਨ ਰੱਖਣਾ ਹੈ। ਆਪਾਂ ਇਹਨੂੰ ਫੁੱਲ ਤੇ ਗੈਸ ਤੇ ਨਹੀਂ ਰੱਖਣਾ। ਜਦੋਂ ਇਹ 'ਚ ਹਵਾ ਭਰ ਜਾਏਗੀ, ਆਪਾਂ ਇਹਨੂੰ ਸਿਮ ਤੇ ਕਰ ਦੇਣਾ।
ਹੁਣ ਵੇਖੋ, ਆਪਣੀ ਇਹਦੇ ਵਿੱਚ ਵਿਸਲ ਭਰ ਚੁੱਕੀ ਆ। ਹੁਣ ਆਪਾਂ ਇਹਨੂੰ ਗੈਸ ਨੂੰ ਸਿਮ ਤੇ ਕਰ ਦੇਣਾ। ਹੁਣ ਆਪਾਂ ਇਹਨੂੰ ਤਿੰਨ ਚਾਰ ਸੀਟੀਆਂ ਲਵਾਵਾਂਗੇ, ਫਿਰ ਆਪਾਂ ਇਹਨੂੰ ਉਤਾਰਾਂਗੇ। ਹੁਣ ਆਪਾਂ ਇਹਦਾ ਇਹ ਧਿਆਨ ਰੱਖਣਾ ਹੈ, ਜਦੋਂ ਆਪਾਂ ਗੈਸ ਔਨ ਕਰਤੀ ਹੈ, ਸਿਰਫ ਇਹਦੇ ਵਿੱਚ ਹਵਾ ਭਰ ਜਵੇ, ਫਿਰ ਆਪਾਂ ਇਹਨੂੰ ਸਿਮ ਤੇ ਕਰ ਦੇਣਾ। ਇਹਦੀ ਸੀਟੀ ਨਹੀਂ ਮਰਵਾਣੀ ਤੇ ਸਿਮ ਤੇ ਹੀ ਇਹ ਪੱਕੂਗਾ। ਆਪਾਂ ਹੁਣ ਇਹਨੂੰ ਕਰਤਾ ਘੱਟ, ਬਿਲਕੁਲ ਸਿਮ ਤੇ ਕਰਤਾ ਗੈਸ। ਸੋ ਇਹਨੂੰ ਹੁਣ ਘੱਟ ਗੈਸ ਤੇ ਸਿਮ ਤੇ ਹੀ ਆਪਾਂ ਪਕਾਉਣਾ ਹੈ ਘੱਟੋ ਘੱਟ ਦਸ ਮਿੰਟ। ਹੁਣ ਆਪਾਂ ਦੇਖੋ, ਛੱਲੀਆਂ ਆਪਣੀਆਂ ਭੁੱਜ ਚੁੱਕੀਆਂ ਨੇ। ਆਪਾਂ ਇਹਦੇ ਵਿੱਚ ਜਿਹੜੀ ਗੈਸ ਬਣੀ ਸੀਗੀ, ਉਹ ਆਪਾਂ ਕੱਢਣੀ ਨਹੀਂ, ਇਹ ਆਪਣੇ ਆਪ ਹੀ ਠੰਡਾ ਹੋਣ ਦੇਣਾ ਕੁੱਕਰ। ਤੇ ਆਜੋ ਹੁਣ ਆਪਾਂ ਖੋਲਦੇ ਇਹਨੂੰ, ਦੇਖਦੇ ਆਂ। ਆਪਣੀਆਂ ਛੱਲੀਆਂ ਭੁੱਜ ਚੁੱਕੀਆਂ ਨੇ। ਆਪਾਂ ਇਹਨੂੰ ਕੱਪੜੇ ਨੂੰ ਇਹਦੇ ਚਿਮਟੇ ਨਾਲ ਹਟਾ ਦਾਂਗੇ। ਸੋ ਆਪਾਂ ਇਹਨੂੰ ਕੱਢ ਕੇ ਦੇਖਦੇ ਹਾਂ, ਬਣ ਗਈਆਂ। ਹੁਣ ਆਪਾਂ ਜਿਹੜੀਆਂ ਛੱਲੀਆਂ ਸੀਗੀਆਂ, ਉਹ ਇੱਥੇ ਕੱਢ ਕੇ ਰੱਖ ਲਾਂਗੇ ਸਾਰੀਆਂ।
ਹੁਣ ਆਪਣੀਆਂ ਵੇਖੋ ਛੱਲੀਆਂ ਆਪਾਂ ਕੱਢ ਲਈਆਂ ਹੋਈਆਂ ਨੇ। ਹੁਣ ਆਪਾਂ ਇਹਨੂੰ ਨਮਕ, ਕਾਲਾ ਨਮਕ ਔਰ ਨਿੰਬੂ ਲਗਾ ਕੇ ਵੀ ਖਾ ਸਕਦੇ ਹਾਂ। ਔਰ ਇਹਦੇ ਵਾਸਤੇ ਬਹੁਤ ਸਾਰੇ ਮਸਾਲੇ ਆਉਂਦੇ ਆ, ਉਹ ਅਸੀਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ, ਕਿਉਂਕਿ ਇਸ ਟਾਈਮ ਅਸੀਂ ਇਸ ਤਰ੍ਹਾਂ ਹੀ ਇਹਨੂੰ ਖਾਣਾ ਹੈ, ਇਸ ਕਰਕੇ ਮਸਾਲੇ ਨਹੀਂ ਲਗਾਏ। ਉਹ ਤੁਸੀਂ ਅਗਲੀ ਵੀਡੀਓ 'ਚ ਜ਼ਰੂਰ ਦੇਖਿਓ ਵੀ ਕਿਸ ਤਰ੍ਹਾਂ ਅਸੀਂ ਮਸਾਲੇ ਲਗਾਉਂਦੇ, ਕਿਹੜੇ ਕਿਹੜੇ ਮਸਾਲੇ ਲਗਾਉਂਦੇ ਆ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਜੇ ਤੁਹਾਨੂੰ ਵੀਡੀਓ ਪਸੰਦ ਆਈ, ਇਹਨੂੰ ਭੁੰਨ ਕੇ ਜ਼ਰੂਰ ਦੇਖਿਓ, ਖਾ ਕੇ ਦੇਖਿਓ। ਜੇ ਤੁਹਾਨੂੰ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਵੀ ਕਰ ਦਿਓ ਐਂਡ ਸੋਹਣੇ ਸੋਹਣੇ ਕਮੈਂਟ ਕਰਿਓ। ਸੋ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।